ਸੁਭਾਗ ਉਹਨਾਂ ਨੂੰ ਹੀ ਮਿਲਦਾ ਹੈ ਜੋ ਆਪਣੀ ਮਿਹਨਤ ਨਾਲ ਆਪਣਾ ਭਾਗ ਬਣਾਉਂਦਾ ਹੈ। ਅੱਜ ਆਪਾਂ ਉਹਨਾਂ ਆਦਤਾਂ ਦੀ ਗੱਲ ਕਰਾਂਗੇ ਜੋ ਤੁਹਾਨੂੰ ਇਨਸਾਨ ਤੋਂ ਕਮਾਲ ਦਾ ਇਨਸਾਨ ਬਣਾ ਦੇਣਗੀਆਂ। ਇਸ ਦੁਨੀਆ ਦੇ ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਆਸ-ਪਾਸ ਦਾ ਮਾਹੌਲ ਠੀਕ ਨਹੀਂ ਸੀ, ਇਸ ਲਈ ਉਹਨਾਂ ਦੀ ਜ਼ਿੰਦਗੀ ਵਿੱਚ ਦੁੱਖ ਹੀ ਦੁੱਖ ਆਉਂਦੇ ਚਲੇ ਗਏ। ਪਰ ਯਾਦ ਰੱਖਣਾ, ਇਹ ਡਰ, ਇਹ ਦੁੱਖ, ਇਹ ਪਰੇਸ਼ਾਨੀਆਂ ਅਸੀਂ ਆਪ ਚੁਣ ਰਹੇ ਹੁੰਦੇ ਹਾਂ, ਪਰ ਸਾਨੂੰ ਉਦੋਂ ਪਤਾ ਨਹੀਂ ਹੁੰਦਾ। ਬਾਅਦ ਵਿੱਚ ਪਤਾ ਚੱਲਦਾ ਹੈ ਜਦੋਂ ਇਹ ਪਰੇਸ਼ਾਨੀਆਂ ਬਹੁਤ ਜ਼ਿਆਦਾ ਮਾਤਰਾ ਵਿੱਚ ਆ ਜਾਂਦੀਆਂ ਹਨ। ਆਓ ਗੱਲ ਕਰਦੇ ਹਾਂ ਸਟੀਫਨ ਆਰ ਕਵੀ ਦੀ ਬੁੱਕ ਦੀ, ਜਿਸ ਦਾ ਨਾਮ ਹੈ 7 Habits of Highly Effective People, ਅਤੇ ਅੱਜ ਤੁਹਾਨੂੰ ਇਸ ਛੋਟੀ ਜਿਹੀ ਵੀਡੀਓ ਵਿੱਚ ਉਹ 7 ਆਦਤਾਂ ਬਹੁਤ ਵਧੀਆ ਢੰਗ ਨਾਲ ਸਮਝਾਈਆਂ ਜਾਣਗੀਆਂ। ਪਹਿਲੀ ਆਦਤ, ਜਦੋਂ ਗੱਲ ਆਉਂਦੀ ਹੈ ਪ੍ਰਭਾਵਸ਼ਾਲੀ ਲੋਕਾਂ ਦੀ, ਹਾਈਲੀ ਇਫੈਕਟਿਵ ਲੋਕਾਂ ਦੀ, ਤਾਂ ਸਭ ਤੋਂ ਪਹਿਲੀ ਆਦਤ ਜੋ ਉਹਨਾਂ ਦੀ ਹੈ ਉਹ ਹੈ ਪ੍ਰੋਐਕਟਿਵ। ਹੋਰ ਜਿੰਨੇ ਵੀ ਕਮਾਲ ਦੇ ਲੋਕ ਹਨ, ਜਿੰਨੇ ਵੀ ਉਚਾਈ ਤੇ ਪਹੁੰਚੇ ਹੋਏ ਲੋਕ ਹਨ, ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਪ੍ਰੋਐਕਟਿਵਨੈਸ ਦਾ ਸਾਥ ਨਹੀਂ ਛੱਡਿਆ। ਦੋ ਤਰੀਕੇ ਦੇ ਲੋਕ ਇਸ ਦੁਨੀਆ ਵਿੱਚ ਹਨ, ਪਹਿਲੇ ਰਿਐਕਟਿਵ, ਦੂਸਰੇ ਪ੍ਰੋਐਕਟਿਵ। ਜੇਕਰ ਤੁਸੀਂ ਪ੍ਰੋਐਕਟਿਵ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਲਾਈਫ ਵਿੱਚ ਬਹੁਤ ਸਾਰੇ ਲੋਕਾਂ ਤੋਂ ਬਹੁਤ ਅੱਗੇ ਨਿਕਲ ਜਾਂਦੇ ਹੋ ਅਤੇ ਤੁਸੀਂ ਬਾਕੀਆਂ ਨੂੰ ਇਨਫਲੂਐਂਸ ਕਰ ਰਹੇ ਹੁੰਦੇ ਹੋ। ਪ੍ਰੋਐਕਟਿਵ ਲੋਕ ਜੋ ਹੁੰਦੇ ਹਨ, ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਮੈਂ ਇਹ ਕਰ ਸਕਦਾ ਹਾਂ, ਮੇਰੇ ਤੋਂ ਇਹ ਹੋ ਜਾਵੇਗਾ, ਮੇਰੇ ਕੋਲ ਇਹ ਆਦਤ ਹੈ, ਮੇਰੇ ਅੰਦਰ ਇਹ ਸ਼ਮਤਾ ਹੈ, ਜੇਕਰ ਨਹੀਂ ਹੈ ਤਾਂ ਮੈਂ ਇਹ ਡਿਵੈਲਪ ਕਰ ਲਵਾਂਗਾ। ਰਿਐਕਟਿਵ ਲੋਕ ਉਹ ਹੁੰਦੇ ਹਨ ਜੋ ਹਮੇਸ਼ਾ ਆਪਣੇ ਆਸ-ਪਾਸ ਦੇ ਮਾਹੌਲ ਨੂੰ ਦੋਸ਼ ਦੇ ਰਹੇ ਹੁੰਦੇ ਹਨ ਕਿ ਮੈਂ ਪੜ੍ਹ ਨਹੀਂ ਸਕਿਆ ਕਿਉਂਕਿ ਘਰ ਦਾ ਮਾਹੌਲ ਇਹੋ ਜਿਹਾ ਸੀ, ਸਕੂਲ ਬਿਲਡਿੰਗ ਠੀਕ ਨਹੀਂ ਸੀ। ਆਫਿਸ ਵਿੱਚ ਪਹੁੰਚਦੇ ਤੇ ਉੱਥੇ ਵੀ ਉਹ ਦੋਸ਼ ਦੇ ਰਹੇ ਹੁੰਦੇ ਹਨ ਕਿ ਸ਼ਾਇਦ ਮੇਰਾ ਬੌਸ ਸਹੀ ਨਹੀਂ ਹੈ, ਇਹ ਕੰਪਨੀ ਠੀਕ ਨਹੀਂ ਹੈ। ਪ੍ਰੋਐਕਟਿਵ ਲੋਕ ਜੋ ਹੁੰਦੇ ਹਨ ਉਹ ਆਪਣੇ ਉੱਤੇ ਫੋਕਸ ਕਰਦੇ ਹਨ, ਆਪਣੀ ਤਾਕਤ ਤੇ ਫੋਕਸ ਕਰਦੇ ਹਨ ਅਤੇ ਅੱਗੇ ਵਧਦੇ ਚਲੇ ਜਾਂਦੇ ਹਨ। ਲੇਖਕ ਦੋ ਗੱਲਾਂ ਕਹਿੰਦੇ ਹਨ ਕਿ ਸਰਕਲ ਆਫ ਕੰਸਰਨ ਹੁੰਦਾ ਹੈ ਅਤੇ ਇੱਕ ਸਰਕਲ ਆਫ ਇਨਫਲੂਐਂਸ ਹੁੰਦਾ ਹੈ। ਇੱਕ ਚਿੰਤਾ ਦਾ ਏਰੀਆ ਹੁੰਦਾ ਹੈ ਅਤੇ ਇੱਕ ਪ੍ਰਭਾਵ ਦਾ ਏਰੀਆ ਹੁੰਦਾ ਹੈ। ਜੋ ਪ੍ਰੋਐਕਟਿਵ ਲੋਕ ਹੁੰਦੇ ਹਨ ਉਹ ਸਰਕਲ ਆਫ ਇਨਫਲੂਐਂਸਰ ਤੇ ਫੋਕਸ ਕਰਦੇ ਹਨ ਕਿ ਮੈਂ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਪ੍ਰਭਾਵਿਤ ਕਰ ਸਕਦਾ ਹਾਂ, ਕਿਵੇਂ ਮੈਂ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਸਕਦਾ ਹਾਂ। ਜੋ ਰਿਐਕਟਿਵ ਲੋਕ ਹੁੰਦੇ ਹਨ ਉਹ ਉਸੇ ਸਰਕਲ ਆਫ ਕੰਸਰਨ ਵਿੱਚ ਹਮੇਸ਼ਾ ਘੁੰਮਦੇ ਰਹਿੰਦੇ ਹਨ ਕਿ ਮੇਰੇ ਨਾਲ ਇਹ ਦਿੱਕਤ ਹੈ, ਉਹ ਦਿੱਕਤ ਹੈ। ਉਹ ਦਿੱਕਤਾਂ ਦਾ ਪਹਾੜ ਬਣਾਉਂਦੇ ਜਾਂਦੇ ਹਨ, ਸਮੱਸਿਆਵਾਂ ਨੂੰ ਵੱਡੀਆਂ ਕਰਦੇ ਜਾਂਦੇ ਹਨ, ਹੱਲ ਦੇ ਬਾਰੇ ਸੋਚਦੇ ਨਹੀਂ ਹਨ। ਇਸ ਲਈ ਜ਼ਿੰਦਗੀ ਵਿੱਚ ਹਮੇਸ਼ਾ ਪ੍ਰੋਐਕਟਿਵ ਰਹੋ। ਦੂਜੀ ਹੈਬਿਟ ਜੋ ਕਿ ਹਾਈਲੀ ਇਫੈਕਟਿਵ ਲੋਕਾਂ ਦੀ ਹੁੰਦੀ ਹੈ, begin with the end in mind. ਹਮੇਸ਼ਾ ਅੰਤ ਨੂੰ ਲੈ ਕੇ ਸਭ ਤੋਂ ਪਹਿਲਾਂ ਸੋਚਣਾ ਸ਼ੁਰੂ ਕਰਦੇ ਹਨ।
ਉਹ ਰਿਜ਼ਲਟ ਨੂੰ ਸਭ ਤੋਂ ਪਹਿਲਾਂ ਦਿਮਾਗ ਵਿੱਚ ਲਿਆਉਂਦੇ ਹਨ, ਫਿਰ ਕੋਈ ਵੀ ਕੰਮ ਕਰਦੇ ਹਨ। ਤੁਸੀਂ ਸੁਣਿਆ ਹੋਵੇਗਾ, ਦੁਨੀਆ ਵਿੱਚ ਕੋਈ ਵੀ ਚੀਜ਼ ਦਾ ਨਿਰਮਾਣ ਦੋ ਵਾਰ ਹੁੰਦਾ ਹੈ। ਕੋਈ ਵੀ ਚੀਜ਼ ਦੋ ਵਾਰ ਕ੍ਰੀਏਟ ਹੁੰਦੀ ਹੈ। ਪਹਿਲਾਂ ਉਸ ਦਾ ਮੈਂਟਲ ਕ੍ਰੀਏਸ਼ਨ ਹੁੰਦਾ ਹੈ, ਦੂਸਰਾ ਉਸ ਦਾ ਫਿਜ਼ੀਕਲ ਕ੍ਰੀਏਸ਼ਨ ਹੁੰਦਾ ਹੈ। ਮੈਂਟਲ ਕ੍ਰੀਏਸ਼ਨ ਦਾ ਮਤਲਬ ਹੈ ਕਿ ਕੋਈ ਵੀ ਚੀਜ਼ ਸਭ ਤੋਂ ਪਹਿਲਾਂ ਆਪਣੇ ਮਾਈਂਡ ਵਿੱਚ ਉਸ ਦਾ ਨਕਸ਼ਾ ਬਣਾਉਂਦੇ ਹਾਂ, ਆਪਣੇ ਮਾਈਂਡ ਵਿੱਚ ਉਸ ਨੂੰ ਵਿਜ਼ੂਅਲਾਈਜ਼ ਕਰਦੇ ਹਾਂ, ਸਭ ਤੋਂ ਪਹਿਲਾਂ ਸੋਚਣਾ ਸ਼ੁਰੂ ਕਰਦੇ ਹਾਂ। ਫਿਰ ਉਹ ਚੀਜ਼ ਲਾਈਫ ਵਿੱਚ ਕ੍ਰੀਏਟ ਹੋਣ ਲੱਗਦੀ ਹੈ। ਜਿਵੇਂ ਕਿ ਤੁਸੀਂ ਆਪਣਾ ਮਕਾਨ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਦਾ ਨਕਸ਼ਾ ਇੱਕ ਵਾਰ ਆਪਣੇ ਮਾਈਂਡ ਵਿੱਚ ਸੋਚ ਰਹੇ ਹੁੰਦੇ ਹੋ ਕਿ ਇੱਥੇ ਬਾਥਰੂਮ ਹੋਵੇਗਾ, ਇੱਥੇ ਲਿਵਿੰਗ ਰੂਮ ਹੋਵੇਗਾ, ਇਹ ਹੋਵੇਗਾ, ਉਹ ਹੋਵੇਗਾ। ਉਸ ਤੋਂ ਬਾਅਦ ਉਹ ਫਿਜ਼ੀਕਲੀ ਕ੍ਰੀਏਟ ਹੋਣ ਲੱਗਦਾ ਹੈ। ਸੇਮ ਚੀਜ਼ ਤੁਹਾਡੀ ਜ਼ਿੰਦਗੀ ਦੇ ਐਕਸ਼ਨਸ 'ਤੇ ਡਿਪੈਂਡ ਕਰਦੀ ਹੈ। ਜਦੋਂ ਤੁਸੀਂ ਸਟੇਜ 'ਤੇ ਜਾ ਰਹੇ ਹੋ ਸਪੀਚ ਦੇਣ ਦੇ ਲਈ, ਤਾਂ ਉਹ ਸਾਰਾ ਜੋ ਪਲ ਹੈ ਤੁਹਾਡੇ ਮਾਈਂਡ ਵਿੱਚ ਤੁਸੀਂ ਵਿਜ਼ੂਅਲਾਈਜ਼ ਕਰਨ ਲੱਗਦੇ ਹੋ। ਜੇਕਰ ਤੁਹਾਡੀ ਇਹ ਹੈਬਿਟ ਹੈ ਤਾਂ ਬਹੁਤ ਵਧੀਆ ਹੈਬਿਟ ਹੈ, ਇਸ ਨੂੰ ਹੋਰ ਸਟਰੋਂਗ ਕਰੋ। ਮਹਿੰਦਰ ਸਿੰਘ ਧੋਨੀ ਹਰ ਮੈਚ ਤੋਂ ਪਹਿਲਾਂ ਉਸ ਮੈਚ ਨੂੰ ਵਿਜ਼ੂਅਲਾਈਜ਼ ਕਰਦੇ ਹਨ, ਸੋਚਦੇ ਹਨ, ਸਮਝਦੇ ਹਨ ਕਿ ਹੋਣ ਕੀ ਵਾਲਾ ਹੈ ਅਤੇ ਫਿਰ ਉਹ ਮੈਦਾਨ ਵਿੱਚ ਜਾਂਦੇ ਹਨ ਤਾਂ ਜੋ ਉਹ ਸੋਚਿਆ ਹੋਇਆ ਸੀ ਉਸ ਨੂੰ ਇੰਪਲੀਮੈਂਟ ਕਰ ਸਕਣ। ਤਾਂ ਬਸ ਇਸੇ ਗੱਲ ਦਾ ਤੁਸੀਂ ਦੂਜੀ ਆਦਤ ਵਿੱਚ ਧਿਆਨ ਰੱਖਣਾ ਹੈ। ਤੀਸਰੀ ਆਦਤ ਕਹਿੰਦੀ ਹੈ ਪੁੱਟ ਫਸਟ ਥਿੰਗਸ ਫਸਟ, ਜਾਣੀ ਕਿ ਜੋ ਚੀਜ਼ ਪਹਿਲੇ ਨੰਬਰ 'ਤੇ ਹੋਣੀ ਚਾਹੀਦੀ ਹੈ ਉਸ ਨੂੰ ਸਭ ਤੋਂ ਪਹਿਲਾਂ ਪਹਿਲੇ ਨੰਬਰ 'ਤੇ ਰੱਖਣਾ ਸ਼ੁਰੂ ਕਰੋ। ਪ੍ਰਾਇਓਰਟਾਈਜ਼ ਕਰੋ ਆਪਣੀ ਜ਼ਿੰਦਗੀ ਨੂੰ, ਆਪਣੇ ਜੀਵਨ ਵਿੱਚ ਪਹਿਲ ਤੈਅ ਕਰਨਾ ਸ਼ੁਰੂ ਕਰੋ। ਸ਼ੁਰੂ ਦੀਆਂ ਜੋ ਦੋ ਹੈਬਿਟਸ ਹਨ, ਉਹਨਾਂ ਵਿੱਚੋਂ ਪਹਿਲੀ ਹੈਬਿਟ ਕਹਿੰਦੀ ਹੈ ਕਿ ਤੁਸੀਂ ਪ੍ਰੋਐਕਟਿਵ ਬਣੋ, ਜੋ ਕਿ ਤੁਹਾਡੀ ਆਪਣੀ ਚੁਆਇਸ ਹੈ। ਦੂਜੀ ਹੈਬਿਟ ਕਹਿੰਦੀ ਹੈ ਕਿ ਤੁਸੀਂ ਵਿਜ਼ੂਅਲਾਈਜ਼ ਕਰੋ। ਪਰ ਇਹ ਜੋ ਤੀਜੀ ਹੈਬਿਟ ਹੈ, ਇਹ ਪਹਿਲੀ ਅਤੇ ਦੂਸਰੀ ਨੂੰ ਮਿਲਾ ਕੇ ਬਣਦੀ ਹੈ, ਜਾਣੀ ਕਿ ਜਦੋਂ ਤੁਸੀਂ ਆਪਣੀ ਲਾਈਫ ਵਿੱਚ ਪ੍ਰੋਐਕਟਿਵ ਹੋਵੋਗੇ, ਤੁਸੀਂ ਵਿਜ਼ੂਅਲਾਈਜ਼ ਕਰਨ ਲੱਗੋਗੇ ਤਾਂ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਹੋਣਗੀਆਂ। ਤੁਸੀਂ ਉਹਨਾਂ ਨੂੰ ਪ੍ਰਾਇਓਰਟਾਈਜ਼ ਕਰਨਾ ਹੈ। ਜੋ ਚੀਜ਼ ਪਹਿਲੇ ਨੰਬਰ 'ਤੇ ਹੋਣੀ ਚਾਹੀਦੀ ਹੈ ਉਸ ਨੂੰ ਪਹਿਲੇ ਨੰਬਰ 'ਤੇ ਰੱਖਣਾ ਸ਼ੁਰੂ ਕਰ ਦੇਵੋ। ਚੌਥੀ ਆਦਤ, ਆਲਵੇਜ਼ ਥਿੰਕ ਵਿਨ ਵਿਨ। ਸਾਡੀ ਲਾਈਫ ਵਿੱਚ ਕੀ ਹੁੰਦਾ ਹੈ, ਜਾਂ ਤਾਂ ਅਸੀਂ ਇੱਧਰ ਉੱਧਰ ਸੋਚ ਰਹੇ ਹੁੰਦੇ ਹਾਂ ਜਾਂ ਹੋਰ ਕੁਝ ਸੋਚ ਰਹੇ ਹੁੰਦੇ ਹਾਂ, ਜਾਂ ਇਹ ਜਾਂ ਉਹ। ਕਦੇ ਵੀ ਅਸੀਂ ਵਿਨ ਵਿਨ ਸਿਚੁਏਸ਼ਨ ਵੱਲ ਨਹੀਂ ਸੋਚ ਰਹੇ ਹੁੰਦੇ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਲਾਈਫ is a race, ਦੌੜਨਾ ਹੈ, ਭੱਜਣਾ ਹੈ, ਨੰਬਰ 1 ਆਉਣਾ ਹੈ, ਪਰ ਲਾਈਫ is a race, ਜਿਸ ਵਿੱਚ ਸਭ ਕੁਝ ਨਾਲ ਲੈ ਕੇ ਚੱਲਣਾ ਹੈ ਅਤੇ ਸਭ ਕੁਝ ਇਕੱਠਾ ਪਹਿਲੇ ਨੰਬਰ 'ਤੇ ਆਉਣਾ ਹੈ। ਇਹੀ ਅਸਲੀ ਜ਼ਿੰਦਗੀ ਦਾ ਮਤਲਬ ਹੈ। ਜੇਕਰ ਤੁਸੀਂ ਡੀਪ ਮੀਨਿੰਗ ਸਮਝੋਗੇ, ਅਸਲੀ ਮਤਲਬ ਸਮਝੋਗੇ, ਤਾਂ ਉਹ ਇਹੀ ਕਹਿੰਦਾ ਹੈ ਕਿ ਅਸੀਂ ਸਭ ਇਕੱਠੇ ਹਾਂ ਤਾਂ ਹੀ ਚਿਹਰੇ 'ਤੇ ਮੁਸਕਾਨ ਹੈ। ਜੇਕਰ ਤੁਸੀਂ ਬਹੁਤ ਅੱਗੇ ਨਿਕਲ ਗਏ ਤੇ ਇਕੱਲੇ ਰਹਿ ਗਏ ਤਾਂ ਲਾਈਫ ਦਾ ਕੋਈ ਮਤਲਬ ਨਹੀਂ ਹੈ। ਤੁਹਾਡੇ ਨਾਲ ਕੋਈ ਖੁਸ਼ੀ ਸੈਲੀਬ੍ਰੇਟ ਕਰਨ ਲਈ ਹੋਵੇਗਾ ਨਹੀਂ। ਤਾਂ ਜੋ ਵਿਨ ਵਿਨ ਸਿਚੁਏਸ਼ਨ ਹੈ, ਉਹ ਇਹੀ ਕਹਿੰਦੀ ਹੈ ਕਿ ਜੇਕਰ ਇੱਕ ਚਪਾਤੀ ਹੈ ਤਾਂ ਇਹ ਨਾ ਸੋਚੋ ਕਿ ਵੱਡਾ ਹਿੱਸਾ ਮੈਂ ਰੱਖ ਲੈਂਦਾ ਹਾਂ, ਛੋਟਾ ਹਿੱਸਾ ਕਿਸੇ ਹੋਰ ਨੂੰ ਦੇ ਦਿੰਦਾ ਹਾਂ। ਇਹ ਸੋਚੋ ਕਿ ਅਸੀਂ ਉਸ ਨੂੰ 50-50 ਕਰਕੇ ਸ਼ੇਅਰ ਕਰ ਸਕਦੇ ਹਾਂ। ਵਿਨ ਵਿਨ ਸਿਚੁਏਸ਼ਨ ਇਹ ਕਹਿੰਦੀ ਹੈ ਕਿ ਸਾਹਸ ਨੂੰ ਵੀ ਰੱਖੋ, ਸੂਝ-ਬੂਝ ਨੂੰ ਵੀ ਰੱਖੋ। ਵਿਨ ਵਿਨ ਸਿਚੁਏਸ਼ਨ ਕਹਿੰਦੀ ਹੈ ਕਿ ਆਤਮ ਵਿਸ਼ਵਾਸ ਨੂੰ ਵੀ ਰੱਖੋ, ਸਹਿਯੋਗ ਨੂੰ ਵੀ ਰੱਖੋ। ਵਿਨ ਵਿਨ ਸਿਚੁਏਸ਼ਨ ਦਾ ਮਤਲਬ ਇਹ ਹੈ ਕਿ ਤੁਸੀਂ ਜਿੱਤ ਦੇ ਬਾਰੇ ਤਾਂ ਸੋਚੋ, ਪਰ ਲੋਕਾਂ ਨੂੰ ਦੂਜਿਆਂ ਨੂੰ ਨਾਲ ਲੈ ਕੇ ਚੱਲਣ ਬਾਰੇ ਵਿੱਚ ਵੀ ਸੋਚਣਾ ਸ਼ੁਰੂ ਕਰੋ। ਪੰਜਵੀਂ ਆਦਤ, seek first to understand then to be understood, ਜਾਣੀ ਕਿ ਪਹਿਲਾਂ ਦੂਜਿਆਂ ਨੂੰ ਸਮਝੋ, ਫਿਰ ਆਪਣੀ ਗੱਲ ਸਮਝਾਓ। ਸਾਨੂੰ ਬਚਪਨ ਤੋਂ ਟ੍ਰੇਨਿੰਗ ਮਿਲੀ ਹੁੰਦੀ ਹੈ ਕਿ ਕੀ ਬੋਲਣਾ ਹੈ, ਕਿੰਨਾ ਬੋਲਣਾ, ਕਿਵੇਂ ਬੋਲਣਾ ਹੈ। ਬਹੁਤ ਸਾਰੀਆਂ ਟ੍ਰੇਨਿੰਗ ਸਾਨੂੰ ਮਿਲਦੀਆਂ ਹਨ, ਪਰ ਕਦੋਂ ਸੁਣਨਾ ਹੈ, ਕਿਸ ਤੋਂ ਸੁਣਨਾ ਹੈ, ਕਿੰਨਾ ਸੁਣਨਾ ਹੈ, ਕਿੱਥੇ ਸੁਣਨਾ ਹੈ, ਇਹ ਟ੍ਰੇਨਿੰਗ ਸਾਨੂੰ ਨਹੀਂ ਮਿਲਦੀ। Always be a good listener. ਇਹ ਸੁਣਿਆ ਹੋਵੇਗਾ, ਜ਼ਿੰਦਗੀ ਵਿੱਚ ਕਮਿਊਨੀਕੇਸ਼ਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਦਾ ਪਹਿਲਾ ਰੂਲ ਹੋਣਾ ਚਾਹੀਦਾ ਹੈ ਅਤੇ ਹੁੰਦਾ ਵੀ ਹੈ, ਪਰ ਬਹੁਤ ਘੱਟ ਲੋਕ ਇਸ ਨੂੰ ਇੰਪਲੀਮੈਂਟ ਕਰ ਪਾਉਂਦੇ ਹਨ। ਜਦੋਂ ਸੁਣਨ ਦੀ ਗੱਲ ਆਉਂਦੀ ਹੈ ਤਾਂ ਅਸੀਂ ਕੀ ਕਰਦੇ ਹਾਂ? ਅਸੀਂ ਥੋੜ੍ਹੀ ਜਿਹੀ ਗੱਲ ਸੁਣਦੇ ਹਾਂ ਤੇ ਸਾਹਮਣੇ ਵਾਲੇ ਨੂੰ ਆਪਣਾ ਜਵਾਬ ਦੇ ਦਿੰਦੇ ਹਾਂ, ਕਿਉਂਕਿ ਅੱਜ ਕੱਲ੍ਹ ਦੀ ਦੁਨੀਆ ਟੈਕਨੋਲੋਜੀ ਵਾਲੀ ਹੈ। ਅਸੀਂ ਤੁਰੰਤ ਇੰਸਟੈਂਟ ਰਿਪਲਾਈ ਦੇਣਾ ਚਾਹੁੰਦੇ ਹਾਂ। ਤਾਂ ਜਦੋਂ ਕੋਈ ਆਪਣੀ ਸਮੱਸਿਆ ਸਾਨੂੰ ਦੱਸ ਰਿਹਾ ਹੁੰਦਾ ਹੈ ਤਾਂ ਸਾਨੂੰ ਲੱਗਦਾ ਹੈ ਕਿ ਤੁਰੰਤ ਰਿਪਲਾਈ ਮਿਲ ਜਾਵੇ, ਤਾਂ ਅਸੀਂ ਕਹਿੰਦੇ ਹਾਂ ਕਿ ਹਾਂ, ਇਹ ਤਾਂ ਮੇਰੇ ਨਾਲ ਵੀ ਹੋਇਆ ਸੀ। ਅਸੀਂ ਆਪਣੀ ਹੀ ਜ਼ਿੰਦਗੀ ਦੀ ਸਟੋਰੀ ਨਾਲ ਉਸ ਨੂੰ ਰਿਲੇਟ ਕਰਦੇ ਹਾਂ, ਤੁਰੰਤ ਜਵਾਬ ਚਿਪਕਾ ਦਿੰਦੇ ਹਾਂ। ਪਰ ਸਮਝਣਾ ਇਹ ਹੈ ਕਿ ਪਹਿਲਾਂ ਤੁਸੀਂ ਸਾਹਮਣੇ ਵਾਲੇ ਦੀ ਪੂਰੀ ਗੱਲ ਸੁਣੋ, ਉਸ ਦੀ ਸਮੱਸਿਆ ਸੁਣਨੀ ਹੈ। ਹੋ ਸਕਦਾ ਹੈ ਉਸ ਦੇ ਨਾਲ ਕੁਝ ਹੋਰ ਕਿਸੇ ਹੋਰ ਤਰੀਕੇ ਨਾਲ ਹੋਇਆ ਹੋਵੇ। ਉਹ ਸਾਰੀ ਗੱਲ ਸੁਣਨ ਤੋਂ ਬਾਅਦ ਤੁਹਾਨੂੰ ਸਮਝ ਵਿੱਚ ਆਵੇਗਾ ਕਿ ਸਿਰਫ ਆਪਣੀ ਹੀ ਐਗਜ਼ਾਮਪਲ ਦੇ ਨਾਲ ਗੱਲ ਨਹੀਂ ਬਣੇਗੀ। ਉਸ ਦੀ ਗੱਲ ਸੁਣ ਕੇ ਗਹਿਰਾਈ ਵਿੱਚ ਜਾਣਾ ਹੋਵੇਗਾ, ਫਿਰ ਉਸ ਦੀ ਪ੍ਰੋਬਲਮ ਨੂੰ ਸਮਝਣਾ ਹੋਵੇਗਾ, ਉਸ ਦੀਆਂ ਭਾਵਨਾਵਾਂ ਨੂੰ ਸਮਝਣਾ ਹੋਵੇਗਾ, ਕਿਉਂਕਿ ਇਸ ਦੁਨੀਆ ਵਿੱਚ ਹਰ ਇਨਸਾਨ ਦੇ ਸੋਚਣ ਦਾ ਤਰੀਕਾ, ਨਜ਼ਰੀਆ ਸਭ ਕੁਝ ਅਲੱਗ ਹੁੰਦਾ ਹੈ। ਇਸ ਲਈ ਲੋਕਾਂ ਨੂੰ ਪਹਿਲਾਂ ਭਾਵਨਾਤਮਕ ਰੂਪ ਨਾਲ ਸਮਝਣਾ ਸ਼ੁਰੂ ਕਰੋ, ਉਸ ਤੋਂ ਬਾਅਦ ਉਹਨਾਂ ਨੂੰ ਰਿਪਲਾਈ ਦੇਣਾ ਸ਼ੁਰੂ ਕਰੋ। ਇਫੈਕਟਿਵ ਲੋਕਾਂ ਦੀ ਗੱਲ ਕਰੀਏ, ਪ੍ਰਭਾਵਸ਼ਾਲੀ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਸਭ ਤੋਂ ਪਿਆਰੀ ਹੈਬਿਟ ਹੁੰਦੀ ਹੈ ਹੈਬਿਟ ਨੰਬਰ 6, ਸਿਨਰਜਾਈਜ਼। ਉਹ ਲੋਕਾਂ ਦੇ ਵਿੱਚ ਸਿਨਰਜੀ ਬਿਠਾਉਣ ਦਾ ਕੰਮ ਕਰਦੇ ਹਨ, ਤਾਲਮੇਲ ਬਣਾ ਕੇ ਚੱਲਦੇ ਹਨ। ਕਈ ਵਾਰ ਤੁਸੀਂ ਸੁਣਿਆ ਹੋਵੇਗਾ ਕਿ ਲੋਕ ਜੋ ਹਨ ਉਹ ਆਪਣੇ ਆਰਡਰ ਦੂਜਿਆਂ 'ਤੇ ਥੋਪ ਰਹੇ ਹੁੰਦੇ ਹਨ। ਉਹਨਾਂ ਲੋਕਾਂ ਦੀ ਲੋਕ ਪਿੱਠ ਪਿੱਛੇ ਬੁਰਾਈ ਕਰ ਰਹੇ ਹੁੰਦੇ ਹਨ ਕਿ ਇਹ ਇਨਸਾਨ ਤਾਂ ਬਸ ਆਪਣੀ ਹੀ ਗੱਲ ਸੁਣਾਉਂਦਾ ਹੈ, ਆਪਣੀ ਹੀ ਗੱਲ ਮਨਵਾ ਰਿਹਾ ਹੁੰਦਾ ਹੈ। ਜੇਕਰ ਤੁਸੀਂ ਇੱਕ ਵਧੀਆ ਇਨਸਾਨ ਬਣਨਾ ਚਾਹੁੰਦੇ ਹੋ, ਪ੍ਰਭਾਵਸ਼ਾਲੀ ਇਨਸਾਨ ਬਣਨਾ ਚਾਹੁੰਦੇ ਹੋ, ਤਾਂ ਤੁਹਾਨੂੰ ਲੋਕਾਂ ਦੀ ਗੱਲ ਨੂੰ ਸਮਝ ਕੇ ਉਹਨਾਂ ਦੇ ਵਿੱਚ ਤਾਲਮੇਲ ਬਿਠਾਉਣਾ ਹੋਵੇਗਾ।
ਜੇਕਰ ਤਾਲਮੇਲ ਨਹੀਂ ਬੈਠੇਗਾ ਤਾਂ ਇਹ ਜੋ ਜੀਵਨ ਦੀ ਪਟੜੀ ਹੈ, ਇਸ 'ਤੇ ਤੁਹਾਡੀ ਗੱਡੀ ਵਧੀਆ ਨਹੀਂ ਚੱਲ ਪਾਵੇਗੀ। ਤਾਲਮੇਲ ਬਿਠਾਉਣ ਦਾ ਮਤਲਬ ਹੈ ਕਿ ਅਲੱਗ-ਅਲੱਗ ਤਰੀਕੇ ਦਾ, ਅਲੱਗ-ਅਲੱਗ ਮੈਂਟੈਲਿਟੀ ਦੇ ਜੋ ਲੋਕ ਹਨ, ਉਹਨਾਂ ਦੇ ਵਿਚਾਰਾਂ ਨੂੰ ਸਮਝੋ, ਆਪਣੇ ਵਿਚਾਰ ਵੀ ਉਹਨਾਂ ਨਾਲ ਸ਼ੇਅਰ ਕਰੋ, ਉਹਨਾਂ ਦੀ ਪ੍ਰੋਬਲਮ ਨੂੰ ਬਹੁਤ ਡਿਟੇਲ ਵਿੱਚ ਐਨਾਲਾਈਜ਼ ਕਰੋ ਅਤੇ ਬਾਅਦ ਵਿੱਚ ਇੱਕ ਇਹੋ ਜਿਹਾ ਸੋਲਿਊਸ਼ਨ ਕੱਢੋ ਜਿਸ 'ਤੇ ਸਭ ਲੋਕ ਇੱਕ ਹੀ ਪੇਜ 'ਤੇ ਆ ਸਕਣ ਅਤੇ ਨਾਲ ਅੱਗੇ ਵੱਧ ਸਕਣ। ਅਤੇ ਲਾਸਟ ਬਟ not least, ਸੱਤਵੀਂ ਹੈਬਿਟ, ਜੋ ਕਿ ਬਾਕੀ 6 ਆਦਤਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਸ਼ਾਰਪਨ ਦਾ ਸੌ। ਆਪਣੀ ਆਰੀ ਨੂੰ ਤੇਜ਼ ਕਰਨਾ ਸ਼ੁਰੂ ਕਰੋ। ਇਹ ਕੰਮ ਜਿੰਨੇ ਵੀ ਸਕਸੈਸਫੁਲ ਲੋਕ ਹਨ, ਇਫੈਕਟਿਵ ਲੋਕ ਹਨ, ਉਹ ਆਪਣੀ ਲਾਈਫ ਵਿੱਚ ਕਰਦੇ ਜਾਂਦੇ ਹਨ। ਇਸ ਲਾਈਫ ਵਿੱਚ ਚਾਰ ਅਜਿਹੇ ਪੈਰਾਮੀਟਰਸ ਹਨ ਜਿਨ੍ਹਾਂ 'ਤੇ ਤੁਸੀਂ ਹਮੇਸ਼ਾ ਸਹੀ ਰਹਿਣਾ ਹੈ, ਫਿੱਟ ਰਹਿਣਾ ਹੈ, ਕੋਸ਼ਿਸ਼ ਕਰਨੀ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਕਿਤੇ ਬੈਲੈਂਸ ਗੜਬੜ ਨਾ ਹੋਵੇ, ਫਿਜ਼ੀਕਲ, ਸੋਸ਼ਲ, ਇਮੋਸ਼ਨਲ, ਮੈਂਟਲ ਅਤੇ ਸਪਿਰਚੁਅਲ। ਇਹ ਜੋ ਚਾਰ ਪੈਰਾਮੀਟਰਸ ਹਨ, ਇਹਨਾਂ ਦੇ ਵਿੱਚ ਹੀ ਤੁਸੀਂ ਲਾਈਫ ਨੂੰ ਲੈ ਕੇ ਚੱਲਣਾ ਹੈ। ਤਾਂ ਉਸ ਦੇ ਲਈ ਜ਼ਰੂਰੀ ਹੈ ਕਿ ਤੁਸੀਂ ਚੰਗੀਆਂ ਆਦਤਾਂ ਪਾਵੋ, ਫਿਜ਼ੀਕਲੀ ਐਕਟੀਵਿਟੀਜ਼ ਜਿਵੇਂ ਐਕਸਰਸਾਈਜ਼ ਕਰੋ, ਜਿਮ ਜਾਓ, ਯੋਗਾ ਕਰੋ, ਮੈਂਟਲੀ ਜਿਵੇਂ ਥੋੜ੍ਹਾ ਬਹੁਤ ਪੜ੍ਹਨਾ ਲਿਖਣਾ ਸ਼ੁਰੂ ਕਰੋ, ਕੁਝ ਸਿੱਖਣਾ ਸ਼ੁਰੂ ਕਰੋ, ਸਪਿਰਚੁਅਲੀ ਜਿਵੇਂ ਕੁਦਰਤ ਕੋਲ ਜਾਓ, ਅਧਿਆਤਮਕ ਦੀ ਦੁਨੀਆ ਵਿੱਚ ਜਾਵੋ, ਸੋਸ਼ਲ ਇਮੋਸ਼ਨਲ ਗੱਲ ਕਰੀਏ ਤਾਂ ਤੁਸੀਂ ਲੋਕਾਂ ਦੇ ਵਿੱਚ ਘੁਲਣਾ ਮਿਲਣਾ ਸ਼ੁਰੂ ਕਰੋ, ਗੱਲਬਾਤ ਕਰਨਾ ਸ਼ੁਰੂ ਕਰੋ, ਲੋਕਾਂ ਨੂੰ ਸਮਝਣਾ ਸ਼ੁਰੂ ਕਰੋ। ਇਹ ਜੋ ਸੱਤਵੀਂ ਆਦਤ ਹੈ, ਜੇਕਰ ਤੁਸੀਂ ਇਸ ਨੂੰ ਆਪਣੀ ਲਾਈਫ ਵਿੱਚ ਲੈ ਕੇ ਆਉਂਦੇ ਹੋ ਤਾਂ ਬਾਕੀ ਦੀਆਂ 6 ਆਦਤਾਂ ਬਹੁਤ ਆਸਾਨੀ ਨਾਲ ਤੁਹਾਡੀ ਜ਼ਿੰਦਗੀ ਵਿੱਚ ਇੰਪਲੀਮੈਂਟ ਹੋ ਜਾਣਗੀਆਂ। ਇਹ ਜੋ ਸੱਤਵੀਂ ਹੈਬਿਟ ਹੈ, ਇਹ ਤੁਹਾਡੀ ਲਾਈਫ ਦਾ ਰੀਫਰੈਸ਼ ਬਟਨ ਹੈ, ਜਿਸ ਨੂੰ ਦਬਾਉਣ ਨਾਲ ਤੁਸੀਂ ਆਪਣੀ ਜ਼ਿੰਦਗੀ ਵਿੱਚ ਇੱਕ ਨਵੀਂ ਐਨਰਜੀ ਨਾਲ ਅੱਗੇ ਵਧਦੇ ਹੋ। ਤਾਂ ਇਸ ਬਟਨ ਨੂੰ ਦਬਾਉਂਦੇ ਰਹੋ ਅਤੇ ਲਾਈਫ ਵਿੱਚ ਉੱਥੇ ਪਹੁੰਚੋ, ਜੋ ਸੁਪਨੇ ਤੁਸੀਂ ਦੇਖੇ ਹਨ ਉਹਨਾਂ ਸੁਪਨਿਆਂ ਨੂੰ ਪੂਰਾ ਕਰਨਾ ਸ਼ੁਰੂ ਕਰੋ, ਕਿਉਂਕਿ ਜ਼ਿੰਦਗੀ ਨਹੀਂ ਮਿਲੇਗੀ ਦੁਬਾਰਾ। ਧੰਨਵਾਦ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।